ਹਾਂਜੀ ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ 7-8 ਨਗ ਐਚਐਫ ਵੱਛੀਆਂ ਦੇ ਬਰੀਡ ਦੇ ਵਿੱਚ ਨੇ, ਦੁੱਧ ਤਿਆਰ ਵਾਲੀਆਂ ਵੱਛੀਆਂ ਮਿਲਣਗੀਆਂ ਤੇ ਕੁਝ ਕੁ ਨਗ ਕ੍ਰੋਸਿੰਗ ਦੇ ਵਿੱਚ ਨੇ। ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਅੱਜ ਆਪਾਂ 26 ਜੂਨ ਨੂੰ ਵੀਡੀਓ ਬਣਾ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ ਤੇ ਦੰਦਾਂ ਦੇ ਵਿੱਚ ਇਹੋ ਜਿਹੇ ਨਗੀਨੇ ਮਿਲਣਗੇ ਤੁਹਾਨੂੰ। ਪਹਿਲਾ ਪਹਿਲਾ ਸੂਆ ਵੱਛੀਆਂ, ਲਾਸਟ ਤੱਕ ਵੀਡੀਓ ਜ਼ਰੂਰ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਅੱਜ ਆਪਾਂ 26 ਜੂਨ ਨੂੰ ਸ਼ਾਮ ਦੇ ਟਾਈਮ ਵੀਡੀਓ ਕਵਰ ਕਰ ਰਹੇ ਹਾਂ। ਇੱਕ ਆ ਜਰਸੀ ਕ੍ਰਾਸ ਦੇ ਵਿੱਚ ਤਾਜੀ ਸੂਈ ਵੱਛੀ, ਮਗਰ ਵੱਛੀ ਇਹਦੇ, ਇਹਦੀ ਵੀ ਡਿਟੇਲ ਦੇਵਾਂਗੇ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਮਗਰ ਵੱਛੀ ਆ, ਪਰਸੋਂ ਸੁਬਾਹ ਦੀ ਸੂਈ ਹੋਈ ਆ ਵੱਛੀ ਇਹਦੇ ਮਗਰ। ਸੋ ਟੋਟਲ ਨਗ ਜਿਹੜੇ ਆ 10 ਤੋਂ 12 ਰਹਿਣਗੇ। ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰਦੇ ਹਾਂ, ਇੱਕ ਨੰਬਰ ਤੋਂ। ਸੋ ਬਹੁਤ ਮੇਰੇ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਨੂੰ ਤਿਆਰ ਦੁੱਧ ਵਾਲੇ ਪਸ਼ੂ ਚਾਹੀਦੇ ਆ, ਤੁਸੀਂ ਦੋ ਟਾਈਮ ਮਿਲਕਿੰਗ ਕਰਕੇ ਲਿਜਾ ਸਕਦੇ ਹੋ। ਦੋ ਦੰਦ ਵੱਛੀ ਆ, ਪਹਿਲਾ ਸੂਆ ਸੂਈ ਆ, ਸੂਈ ਨੂੰ ਅੱਜ ਹਫਤੇ ਤੋਂ ਪਲੱਸ ਹੋ ਗਿਆ, ਪਰ 26 ਕਿਲੋ ਦੁੱਧ ਹੁਣ ਦੋ ਟਾਈਮ ਤੁਸੀਂ ਚੋ ਕੇ ਲਿਜਾ ਸਕਦੇ ਹੋ। 26 ਲੀਟਰ ਦੁੱਧ ਇਸ ਟਾਈਮ ਹਾਜ਼ਰ ਆ। ਇੱਕ ਹਫਤਾ ਸੂਈ ਨੂੰ ਹੋ ਗਿਆ, ਮਗਰ ਮੇਲ ਕਾਫ ਆ, ਤੁਸੀਂ ਦੇਖ ਸਕਦੇ ਹੋ ਮਗਰ ਮੇਲ ਕਾਫ ਆ। ਤੋਰ ਕੇ ਦਿਖਾਵਾਂਗੇ, ਜਿਹਨੂੰ ਆਪਾਂ 4x4 ਕਹਿ ਦਿੰਦੇ ਆ, ਉਹ ਚੀਜ਼ ਆ। ਪਹਿਲਾ ਸੂਆ, ਦੋ ਦੰਦ, ਥਣ ਦੇਖੋ ਕੱਲਾ ਕੱਲਾ ਨਿਖੜਵਾਂ, ਕੋਈ ਖੋਟ ਛਾਂਗ ਨਹੀਂ। ਕੰਪੈਕਟ ਅਡਰ ਆ ਵੱਛੀ ਦਾ, ਨਵੇਂ ਹਾਣ ਦੇ ਵਿੱਚ ਵੱਛੀ ਆ, ਖੀਰੀ ਤੋਂ ਹਜੇ ਦੋ ਦੰਦ ਹੋਈ ਆ। ਕੱਦ ਕਾਠੀ ਤੁਸੀਂ ਇੱਥੋਂ ਚੈੱਕ ਕਰੋਗੇ, ਹਵਾਨਾ ਜਿਹੜਾ ਅੱਗੇ ਪਿੱਛੇ ਦਾ, ਅੱਗੇ ਪਿੱਛੇ ਦਾ ਹਵਾਨਾ, ਫੁੱਲ ਬਰੀਡ, ਦੋ ਦੰਦ ਕਹਿਣ ਵਾਲੇ ਨਹੀਂ। ਪਹਿਲਾਂ ਕਰਾਵਾਂਗੇ ਦੰਦ ਚੈੱਕ ਤੇ ਫੇਰ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੋ ਦੇਖੋ, ਕਹਿਣ ਦੀ ਗੱਲ ਨਹੀਂ, ਜਮਾ ਕੱਚੀ ਖੀਰੀ ਤੋਂ ਹਜੇ ਦੋ ਦੰਦ ਹੋਈ ਹੈ। ਛੱਡ ਦੇ ਪੁੱਤ, ਓਕੇ ਆ। ਤੋ ਤੋਰ ਬਾਹਰ ਨੂੰ, ਦਿਖਾ ਦੇ ਤੋਰ ਕੇ ਕਰਾਂ। 26 ਲੀਟਰ ਦੋ ਟਾਈਮ ਤੁਸੀਂ ਸਾਈ ਬਿਆਨਾ ਕਰਕੇ ਮਿਲਕਿੰਗ ਕਰਕੇ ਲਿਜਾ ਸਕਦੇ ਹੋ। ਪਹਿਲਾ ਸੂਆ ਸੂਈ ਆ। ਸੋ ਲਾਸਟ ਤੱਕ ਬਣੇ ਰਹੋ। ਲਾਸਟ ਤੇ ਤੁਹਾਨੂੰ ਆਪਾਂ ਟੌਪ ਦੇ ਨਗੀਨੇ ਵੱਛੀਆਂ ਜਿਹੜੀਆਂ ਪਹਿਲਣਾਂ ਨੇ ਦੰਦਾਂ ਦੇ ਵਿੱਚ, ਉਹ ਦਿਖਾਵਾਂਗੇ। ਸੋ ਅੱਜ 26 ਤਰੀਕ ਨੂੰ ਹੀ ਆਪਾਂ ਵੀਡੀਓ ਕਵਰ ਕਰਦੇ ਆਂ ਤੇ 26 ਲੀਟਰ ਇਹਦੇ ਥੱਲੇ ਦੁੱਧ ਹਾਜ਼ਰ ਆ। ਪਹਿਲੇ ਨੰਬਰ ਤੇ ਆਪਾਂ ਵੱਛੀ ਤੋਰਤੀ, ਦੋ ਦੰਦ, ਪਹਿਲਾ ਸੂਆ, ਟੌਪ ਦੀ ਬਰੀਡ, ਕੰਪੈਕਟ ਅਡਰ ਦੇਖੋ ਇੱਥੋਂ, ਭਲਵਾਨਾਂ ਵਾਂਗੂ ਤੁਰਦੀ ਆ। ਸ਼ਾਮ ਦੇ ਟਾਈਮ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸ਼ਾਮ ਦੇ ਮੰਨ ਕੇ ਚਲੋ 6 ਵਜੇ ਦਾ ਟਾਈਮ ਆ, ਚਵਾਈ ਦਾ ਪੂਰਾ ਟਾਈਮ ਆ। ਇੱਥੋਂ ਦੇਖੋ ਲੈਂਥ ਵੱਛੀ ਦੀ, ਲੰਬਾਈ ਦੇਖੋ, ਹਾਈਟ ਦੇਖੋ। ਲੈ ਚੱਲ ਪੁੱਤ ਅੰਦਰ, ਲੈ ਚੱਲ ਅੰਦਰ। ਸੋ ਦੇਖੋ, ਸੋ ਇੱਥੋਂ ਹਾਈਟ ਤੇ ਲੈਂਥ ਦਾ ਤੇ ਹਵਾਨੇ ਦਾ ਪਤਾ ਲੱਗ ਜਾਂਦਾ। ਹਵਾਨੇ ਤੇ ਨਾੜਾਂ ਨੇ ਜਿਹੜੀਆਂ ਤੁਸੀਂ ਦੂਰੋਂ ਦਿਖਾਈ ਦਿੰਦੀਆਂ ਨੇ, ਦੇਖੋ ਦੇਖੋ, ਇਹ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਨੇ, ਬਰੀਡ ਵਾਲੇ ਪਸ਼ੂ ਦੀਆਂ। ਹਾਈਟ ਲੈਂਥ ਫੁੱਲ ਆ, ਕੋਈ ਛੋਟੀ ਮੰਨ ਕੇ ਸੌਦਾ ਨਾ ਕਰਿਓ ਵੀ ਇਹ ਛੋਟੀ ਹੋਊਗੀ। ਦੁੱਧ ਵੱਛੀ ਨੇ 30 ਕਿਲੋ ਖੁੱਲਾ ਪਾਉਣਾਗਾ, ਜਿੱਦੇ ਸੂਈ ਨੂੰ 20-25 ਦਿਨ ਹੋ ਗਏ, 30 ਕਿਲੋ ਖੁੱਲਾ ਦੁੱਧ ਪਾਊਗੀ। ਸੋ ਅੱਗੇ ਇਹ ਛੇ ਦੰਦ ਵੱਛੀ ਆ, ਇਹ ਵੀ ਖੋਲ ਦੇ ਫਿਰ। ਜ਼ਿਆਦਾਤਰ ਨਗ ਆਪਾਂ ਖੋਲ ਕੇ ਦਿਖਾਵਾਂਗੇ, ਵੀਡੀਓ ਲੰਬੀ ਹੋ ਜਾਂਦੀ ਹੈ, ਤੁਰਦੀ ਦੀ ਡਿਟੇਲ ਦੇਵਾਂਗੇ। ਦੂਜਾ ਸੂਆ ਵੱਛੀ ਸੂਈ ਹੋਈ ਆ, ਹਫਤੇ ਤੋਂ ਪਲੱਸ ਇਹਨੂੰ ਸੂਈ ਨੂੰ ਹੋ ਗਿਆ, ਮਗਰ ਮੇਲ ਕਾਫ ਆ। 25 ਲੀਟਰ ਕੋਈ ਮੇਰਾ ਵੀਰ ਦੋ ਟਾਈਮ ਮਿਲਕਿੰਗ ਇਹਦੀ ਕਰਕੇ ਲਿਜਾ ਸਕਦਾ। 4x4 ਹੀ ਇਹ ਆ, ਦੇਖੋ ਇੱਥੋਂ। ਸੋ ਦੇਖੋ, ਮੰਨ ਕੇ ਚੱਲੋ 4x4 ਉਹਨੂੰ ਕਿਹਾ ਜਾਂਦਾ ਜਿਹੜੀ ਹੋਵੇ, ਆਪਾਂ ਹਰ ਇੱਕ ਨੂੰ ਨਹੀਂ ਕਹਿੰਦੇ। ਦੇਖੋ, ਇੱਥੋਂ ਹਵਾਨਾ ਚੈੱਕ ਕਰ ਲਿਓ, ਮਗਰ ਆ ਗਿਆ ਮੇਲ ਕਾਫ, ਹਵਾਨੇ ਤੇ ਨਾੜਾਂ ਨੇ ਜਿਹੜੀਆਂ ਦੂਰੋਂ ਦਿਖਾਈ ਦਿੰਦੀਆਂ ਨੇ। 25 ਲੀਟਰ ਦੋ ਟਾਈਮ ਮਿਲਕਿੰਗ ਕਰਕੇ ਲਿਜਾ ਸਕਦੇ ਹੋ। ਜੇ ਮੇਰੇ ਕਿਸੇ ਵੀਰ ਨੇ ਲੈਣਾ ਹੋਇਆ ਜੋੜਾ, ਫੁੱਲ ਮਾਣ ਤਾਣ ਕਰ ਦਾਂਗੇ। ਫਾਰਮ ਵਾਲੀਆਂ ਵੱਛੀਆਂ ਨੇ, ਟੌਪ ਦੀ ਬਰੀਡ ਆ। ਹਵਾਨੇ ਤੇ ਨਾੜਾਂ ਦੇਖੋ ਤੁਸੀਂ, ਤੁਰਦੀ ਤੇ ਦੂਰੋਂ ਮੱਲਾਂ ਵਾਂਗੂ ਘੁਮਾ ਘੁਮਾ ਕੇ ਪੈਰ ਧਰਦੀ ਆ, ਨਾੜਾਂ ਦੂਰੋਂ ਦਿਖਾਈ ਦਿੰਦੀਆਂ ਨੇ। ਸੋ ਦੇਖੋ ਇੱਥੋਂ, ਦੂਜਾ ਸੂਆ, ਛੇ ਦੰਦ ਆ। ਲੈ ਚੱਲ ਪੁੱਤ ਅੰਦਰ। ਸੋ ਇਹ 2 ਨੰਬਰ ਤੇ ਦਿਖਾਤੀ, ਦੋਨੇ ਥੱਲੇ ਦੁੱਧ ਤਿਆਰ ਆ। ਪਹਿਲਣ ਵੱਛੀ ਥੱਲੇ 26 ਕਿਲੋ ਤਿਆਰ ਆ ਤੇ ਇਹਦੇ ਥੱਲੇ 25 ਕਿਲੋ ਤਿਆਰ ਆ, ਦੁੱਧ ਹਾਜ਼ਰ ਮਿਲੂਗਾ। ਦੂਜਾ ਸੂਆ ਸੂਈ ਵੀ ਆ ਵੱਛੀ। ਸੋ ਹਾਈਟ ਲੈਂਥ ਇੱਥੋਂ ਦੇਖ ਸਕਦੇ ਹੋ ਵੱਛੀ ਦੀ, ਪੂਰੀ ਫੁੱਲ ਹਾਈਟ ਲੈਂਥ ਆ। ਸੋ ਇਸ ਤੋਂ ਇਲਾਵਾ ਆਪਾਂ ਹੁਣ ਦਿਖਾਵਾਂਗੇ ਇਧਰਲੇ ਸਾਈਡ 'ਚ ਇਹ ਵੱਛੀ ਵਿਕੀ ਹੋਈ ਆ। ਇਹ ਕ੍ਰਾਸ ਅੰਗ ਦੇ ਵਿੱਚ ਵੱਛੀ ਆ, ਹਫਤਾ 8 ਦਿਨ ਦੀ ਬਾਕੀ ਆ, ਸੂਣ ਨੂੰ ਲੈਂਦੀ ਆ। ਹਜੇ ਹਫਤਾ 8 ਦਿਨ ਸੂਣ ਨੂੰ ਲੈ ਜੂ। ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ। 23-24 ਕਿਲੋ ਦੁੱਧ ਦਿੱਤਾਗਾ। ਹਵਾਨਾ ਦੇਖੋ ਤੁਸੀਂ, ਸੋਹਣਾ ਤਿਆਰ ਕਰਦੀ ਆਉਂਦੀ ਆ। ਹਜੇ ਹਫਤਾ 8 ਦਿਨ ਸੂਣ ਨੂੰ ਲੈ ਜੂ। ਹੱਥੀਂ ਚੁਆਈ ਵਾਲਾ ਥਣ ਆ, 23-24 ਕਿਲੋ ਦੁੱਧ ਦਿੱਤਾ। ਅੱਗੇ ਵੀ ਕ੍ਰਾਸ ਅੰਗ ਦੇ ਵਿੱਚ ਆ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਜਾਇਜ਼ ਭਾਅ 'ਚ ਲੈਣੀ ਆ, ਤਾਂ ਇਹਨੇ 17-18 ਕਿਲੋ ਦੁੱਧ ਦਿੱਤਾ, 17 ਕਿਲੋ। ਦੂਜਾ ਸੂਆ ਸੂ ਰਹੀ ਆ, ਪਹਿਲੇ ਸੂਏ ਕ੍ਰਾਸ ਅੰਗ ਦੇ ਵਿੱਚ। ਇਹ ਵੀ ਹਜੇ ਹਫਤਾ 10 ਦਿਨ ਲੈ ਜੂ। ਹਵਾਨੇ ਤੇ ਨਾੜਾਂ ਨੂੜਾਂ ਦੇਖੋ, ਹੱਥੀਂ ਚੁਆਈ ਵਾਲਾ ਥਣ ਕੱਢੂਗੀ। ਇਹ ਵੀ ਕ੍ਰਾਸ ਦੇ ਵਿੱਚ ਆ ਗਈ। ਸੋ ਅੱਗੇ ਤੁਹਾਨੂੰ ਆਹ ਬਰੀਡ ਵਾਲੀਆਂ ਵੱਛੀਆਂ ਦੋ ਇਹ ਆ ਗਈਆਂ। ਦੇਖੋ, ਇੱਥੋਂ ਚੈੱਕ ਕਰੋ ਤੁਸੀਂ ਬਰੀਡ ਤੇ ਹਾਈਟ ਤੇ ਲੈਂਥ ਤੇ ਦੰਦਾਂ ਦੇ ਵਿੱਚ ਵੱਛੀਆਂ ਨੇ। ਇਹ ਵੱਛੀ ਖੀਰੀ ਆ, ਇਹ ਵੱਛੀ ਹੈਗੀ ਆ ਚਾਰ ਦੰਦ, ਦੋ ਤੋਂ ਚਾਰ ਹੋ ਰਹੀ ਆ। ਇਹ ਵੀ ਮੇਰੇ ਵੀਰ ਨੇ ਕਿਸੇ ਨੇ ਜੋੜਾ ਲੈਣਾ ਹੋਇਆ ਪਹਿਲਣਾਂ ਦਾ, ਸੂਣ ਚ ਇਹਨਾਂ ਦਾ ਹਜੇ ਮੰਨ ਕੇ ਚੱਲੋ 5-5, 6-6 ਦਿਨ ਬਾਕੀ ਨੇ। ਜੋੜਾ ਤੁਹਾਨੂੰ ਟੌਪ ਦਾ ਮੈਂ ਉਧਰ ਦਿਖਾਤਾ ਤੇ ਜੋੜਾ ਹੀ ਇਹ ਆ। ਆਹ ਵੱਛੀ ਤੋਰ ਪੁੱਤ, ਆਹ ਵੱਛੀ ਕੱਢ ਬਾਹਰ। ਸੋ ਇਹ ਵੀ ਪਹਿਲਾ ਸੂਆ, ਦੋ ਤੋਂ ਚਾਰ ਦੰਦ ਹੋ ਰਹੀ ਆ, ਇਹ ਖੀਰੀ ਤੋਂ ਦੋ ਦੰਦ ਹੋ ਰਹੀ ਆ। ਸੋ ਹਵਾਨਾ ਤੁਸੀਂ ਇੱਥੋਂ ਚੈੱਕ ਕਰਿਓ ਵੱਛੀ ਦਾ, ਹਾਈਟ ਤੇ ਲੈਂਥ ਫੁੱਲ ਆ ਵੱਛੀ ਦੀ। ਸੋ ਦੰਦ ਤੁਹਾਨੂੰ ਵੀਡੀਓ 'ਚ ਚੈੱਕ ਕਰਾਵਾਂਗੇ ਦੋਵਾਂ ਦੇ। ਪਹਿਲਾਂ ਤੁਸੀਂ ਆਹ ਵੱਛੀ ਦੇ ਦੰਦ ਚੈੱਕ ਕਰਿਓ, ਹੌਲੀ ਪੁੱਤ। ਸੋ ਦੇਖੋ, ਖੀਰੀ ਤੋਂ ਦੋ ਦੰਦ ਹੋ ਰਹੀ ਹੈ, ਚਾਹੇ ਤੁਸੀਂ ਇੱਥੇ ਆ ਕੇ ਦੇਖ ਲਿਓ।
ਥੋੜਾ ਧੱਕਾ ਕਰਦੀ ਆ, ਓਕੇ ਆ। ਖੀਰੀ ਤੋਂ ਦੋ ਦੰਦ ਹੋ ਰਹੀ ਆ, ਇਹ ਦੋ ਦੰਦ ਤੋਂ ਚਾਰ ਦੰਦ ਹੋ ਰਹੀ ਆ। ਜਿਹੜੀ ਮਰਜ਼ੀ ਪਹਿਲਾਂ ਤੋਰ ਦੇ। ਜੇ ਮੇਰੇ ਕਿਸੇ ਵੀਰ ਨੇ ਜੋੜਾ ਲੈਣਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊਗਾ। ਬੱਚੀਆਂ ਨੇ ਦੁੱਧ ਜਿਹੜਾ 25 ਤੋਂ 30 ਕਿਲੋ ਦੀ ਕਪੈਸਿਟੀ ਰੱਖਣਗੀਆਂ, ਟੌਪ ਦੀਆਂ ਬੱਚੀਆਂ ਨੇ। ਨਵੇਂ ਹਾਣ ਦੇ ਵਿੱਚ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਪਹਿਲਣਾ ਬੱਚੀਆਂ ਲੈਣੀਆਂ ਨੇ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਵੀ ਇੱਕ ਬੱਚੀ ਪਹਿਲਣ ਆਪਣੇ ਕੋਲ ਸੂਈ ਹੋਈ ਆ ਤੇ ਦੋ ਬੱਸੀਆਂ ਪਹਿਲਣਾ ਸੂਣ ਵਾਲੀਆਂ ਨੇ। ਸੋ ਦੇਖੋ, ਬੁਲਬੁਲ ਦੇ ਬੱਚੇ ਹੀ ਨੇ। ਦੇਖੋ ਫੇਸ ਕੁਆਲਿਟੀ ਦੇਖੋ ਤੁਸੀਂ ਬੱਚੀ ਦੀ ਤੇ ਹਵਾਨਾ ਚੈੱਕ ਕਰੋ ਤੁਸੀਂ, ਕੱਲਾ ਕੱਲਾ ਨਿਖੜਵਾ ਥਣ ਤੇ ਹਾਈਟ ਲੈਂਥ ਬੱਚੀ ਦੀ ਫੁੱਲ ਆ, ਫੁੱਲ ਬਰੀਡ ਆ। ਦੇਖੋ ਇੱਥੋਂ ਚੈੱਕ ਕਰੋ, ਪਹਿਲਾ ਸੂਆ, ਦੋ ਤੋਂ ਚਾਰ ਦੰਦ ਬੱਚੀ ਇਹ ਹੋ ਗਈ। ਮੋੜ ਲਿਆ ਬਾਈ, ਮੋੜ ਲਿਆ, ਮੋੜ ਲਿਆ। ਇੱਕ ਵਾਰੀ ਤੁਸੀਂ ਤੁਰਦੀ ਫੇਰ ਦੇਖੋ ਬੱਚੀ। ਸੋ ਦੇਖੋ ਇੱਥੋਂ ਬਰੀਡ ਚੈੱਕ ਕਰੋ ਬੱਚੀ ਦੀ, ਲੇਵਿਆ ਕੰਪੈਕਟ ਆਰਡਰ ਬਣਾਊਗੀ ਪੂਰਾ। ਮਾਂ ਦਾ ਰਿਕਾਰਡ ਆ ਜਿਹੜਾ 35 36 ਕਿਲੋ ਦਾ। ਪਹਿਲਾ ਸੂਆ ਇਹ ਮੰਨ ਕੇ ਚਲੋ 25 ਤੋਂ 30 ਕਿਲੋ ਚੱਲੂਗੀ। ਇੱਕ ਵਾਰੀ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆ। ਲੈ ਚੱਲ ਪੁੱਤ। ਸੋ ਦੇਖੋ ਹਾਈਟ ਲੈਂਥ ਫੁੱਲ ਆ, ਫੁੱਲ ਬਰੀਡ ਦੇ ਵਿੱਚ ਆ ਗਈ। ਪਹਿਲਾ ਸੂਆ ਬੱਚੀ ਦਿਖਾਤੀ, ਇਹ ਚਾਰ ਦੰਦ ਹੋ ਰਹੀ ਹੈ, ਦੋ ਦੰਦ ਤੋਂ ਦੇਖੋ ਹਵਾਨਾ ਇੱਥੋਂ ਫੇਰ। ਸੋ ਅੱਗੇ ਬੱਸੀ ਆ ਖੀਰੀ ਤੋਂ ਜਿਹੜੀ ਦੋ ਦੰਦ ਹੋ ਰਹੀ ਆ, ਮੰਨ ਕੇ ਚਲੋ ਤੁਸੀਂ ਚਾਹੇ ਮੰਨ ਲਓ ਵੀ ਦੋ ਦੰਦ ਹੋ ਗਈ। ਬੱਚੀ ਦੀ ਹਾਈਟ ਲੈਂਥ ਤੇ ਬਰੀਡ ਚੈੱਕ ਕਰੋ ਪਹਿਲਾਂ, ਫਿਰ ਤੋਰ ਕੇ ਦਿਖਾਉਣਾ। ਦੇਖੋ ਇੱਥੋਂ ਬੁਲਬੁਲ ਦਾ ਬੱਚਾ ਹੀ ਆ ਜਿਹਨੂੰ ਆਪਾਂ ਕਹਿੰਦੇ ਆ, ਬਹੁਤ ਛੋਟੀ ਉਮਰ ਆ, ਦੁੱਧ ਇਹਨੇ ਵੀ 25 ਤੋਂ 30 ਪਾਉਣਾ। ਹਵਾਨਾ ਦੇਖੋ ਤੁਸੀਂ ਕਿੰਨਾ ਸੋਹਣਾ ਤਿਆਰ ਕਰਦੀ ਆਉਂਦੀ ਆ, ਪੋਲਾ ਤੇ ਕੰਪੈਕਟ ਆਰਡਰ ਬਣਾਊ। ਦੇਖੋ ਢਿੱਲਾ ਢੁੱਲਾ ਹਜੇ ਨੇ ਕੱਢ ਕੇ ਫੇਰ ਸੂਣਾ। ਦੇਖੋ ਐ ਬੱਚੀ ਠੰਡੀ ਜਿਹਨੂੰ ਆਪਾਂ ਕਹਿੰਦੇ ਆ। ਸੋ ਦੇਖੋ ਇੱਥੋਂ ਹਵਾਨਾ, ਤੋਰ ਪੁੱਤ ਬਾਹਰ। ਸੋ ਦੇਖੋ ਜੀ ਹਾਈਟ ਲੈਂਥ ਦੇਖੋ, ਬੱਚੀ ਤੁਰਦੀ ਦੇਖੋ, ਕਿਉਂਕਿ ਖੁੱਲੀ ਫਿਰਦੀ ਆਈ ਆ ਬੱਚੀ। ਦੇਖੋ ਬਚਪਨਾ ਹੈਗਾ ਬੱਚੀ ਦੇ ਵਿੱਚ, ਨਾਚ ਕਰਦੀ ਆ, ਬਰੀਡ ਫੁੱਲ ਆ। ਮੋੜ ਲੈ ਪੁੱਤ ਇੱਧਰ ਲਾ ਲਾ। ਸੋ ਇਹ ਜੋੜਾ ਕਿਸੇ ਨੇ ਲੈਣਾ, ਇੱਥੇ ਹੀ ਬੰਨ ਲਾ ਬਾਹਰ। ਸੋ ਜੋੜਾ ਕਿਸੇ ਮੇਰੇ ਵੀਰ ਨੇ ਲੈਣਾ ਹੋਇਆ, ਫੁੱਲ ਮਾਨਤਾਨ ਕੀਤਾ ਜਾਊਗਾ। ਇਹ ਜੋੜਾ ਹੀ ਆਪਾਂ ਤੁਹਾਨੂੰ ਬਾਹਰ ਕੱਢ ਕੇ ਦਿਖਾਤਾ ਇੱਕ ਵਾਰੀ। ਸੋ ਦੇਖੋ, ਹਟ ਜਾ ਪੁੱਤ ਪਾਸੇ, ਹਟ ਜਾ ਪਾਸੇ ਕ੍ਰਿਸ਼ਨ, ਹਟ ਜਾ ਪਾਸੇ। ਸੋ ਦੇਖੋ ਫੁੱਲ ਹਾਈਟ ਫੁੱਲ ਲੈਂਥ ਆ ਬੱਚੀਆਂ ਦੀ। ਪਹਿਲਾ ਪਹਿਲਾ ਸੂਆ ਬੱਸੀਆਂ ਸੂਰੀਆਂ ਨੇ। ਜਿਹਨੇ ਮੇਰੇ ਵੀਰ ਨੇ ਸਟਾਰਟਿੰਗ ਕਰਨੀ ਹੈ, ਕਿਉਂਕਿ ਇਦਾਂ ਦੇ ਪਸ਼ੂਆਂ ਤੋਂ ਸਟਾਰਟਿੰਗ ਕਰੋਗੇ ਤਾਂ ਅੱਗੇ ਬਰੀਡ ਵੀ ਟੌਪ ਦੀ ਤਿਆਰ ਹੋਊਗਾ, ਤਾਂ ਦੁੱਧ ਵੀ ਜਿੰਨਾ ਮਰਜ਼ੀ ਚੋਲਿਓ, ਕਿਉਂਕਿ ਜਿਹੜੀ ਬਰੀਡ ਹੁੰਦੀ ਆ ਉਹ ਦੁੱਧ ਲੁਕੋ ਨਹੀਂ ਸਕਦੀ ਜਦੋਂ ਆਪਾਂ ਸੇਵਾ ਵਧੀਆ ਕਰਦੇ ਆ। ਚੰਗੇ ਸੀਮਨਾਂ ਦੀਆਂ ਬੱਚੀਆਂ ਨੇ, ਸਾਰਾ ਰਿਕਾਰਡ ਮਿਲ ਜੂ ਇਹਨਾਂ ਦਾ। ਇਹ ਜੋੜਾ ਆਪਾਂ ਟੌਪ ਦਾ ਤੁਹਾਨੂੰ ਆਪਾਂ ਦਿਖਾਤਾ ਬਾਹਰ, ਪਹਿਲਾ ਪਹਿਲਾ ਸੂਆ ਬੱਸੀਆਂ ਦਿਖਾ ਦੀਆਂ, ਫੁੱਲ ਹਾਈਟ ਲੈਂਥ ਵਾਲੀਆਂ ਬੱਚੀਆਂ ਦਿਖਾਤੀਆਂ। ਸੋ ਇਦੋਂ ਅੱਗੇ ਆਪਾਂ ਤੁਹਾਨੂੰ ਇੱਕ ਦਿਖਾਵਾਂਗੇ ਜਰਸੀ ਬੱਸੀ। ਸੋ ਲਓ ਜੀ, ਲਾਸਟ ਤੇ ਆਪਾਂ ਆਹ ਜੋੜਾ ਦਿਖਾਉਣਾਗਾ, ਇਹ ਵੀ ਜੋੜਾ ਹੀ ਬਣ ਗਿਆ। ਇਹ ਬੱਚੀ ਸੂਣ ਵਾਲੀ ਹੈ ਜਿਹੜੀ ਪਹਿਲੇ ਨੰਬਰ ਤੇ ਇੱਧਰ, ਤੇ ਇਹ ਬੱਚੀ ਸੂਈ ਹੋਈ ਆ, ਮਗਰ ਬੱਚੀ ਆ। ਸੋ ਦੇਖੋ ਕਿਸੇ ਮੇਰੇ ਵੀਰ ਨੇ ਜੋੜਾ ਇਹਨਾਂ ਦਾ ਪਾਉਣਾ ਹੋਇਆ, ਫੁੱਲ ਮਾਨਤਾਨ ਕੀਤਾ ਜਾਊਗਾ। ਫਿਲਹਾਲ ਆਹ ਬੱਚੀ ਤੋਰ ਕੇ ਦਿਖਾਉਣਾ, ਸੂਈ ਹੋਈ ਆ, ਗੱਭਣ। ਇਹਦੀ ਡਿਟੇਲ ਆਪਾਂ ਦੇ ਚੁੱਕੇ ਤੁਹਾਨੂੰ ਵੀ ਦੂਜਾ ਸੂਆ ਸੂਰੀ ਆ। ਪਹਿਲੇ ਸੂਏ ਨੇ 18 ਕਿਲੋ ਦੁੱਧ ਦਿੱਤਾ, 10 ਦਿਨ ਦੀ ਹਜੇ ਕੱਚੀ ਆ। ਹਵਾਨਾ ਬਹੁਤ ਸੋਹਣਾ, ਨਾੜਾਂ ਦੇਖੋ, ਥਣ ਕੱਲਾ ਕੱਲਾ ਨਿਖੜਵਾ, ਤੇ ਇਹ ਬੱਚੀ ਸੂਈ ਹੋਈ ਆ।
ਇਹ ਬਾਹਰ ਤੋਰ ਕੇ ਦਿਖਾਉਣੇ ਆ, ਤੋਰ ਪੁੱਤ ਨੂੰ। ਸੋ ਦੇਖੋ, ਇਹ ਬੱਸੀ ਸੂਈ ਵੀ ਆਪਾਂ ਤੋਰ ਕੇ ਦਿਖਾਉਣੇ ਆ ਤੇ ਮਗਰ ਇਹਦੇ ਆ ਗਈ ਬੱਸੀ। ਜਰਸੀ ਦੇ ਵਿੱਚ ਕ੍ਰਾਸ ਪਾਣਾ ਆ ਗਿਆ ਥੋੜਾ ਜਿਹਾ, ਪੰਜਾਬ ਵਾਲੀ ਜਰਸੀ ਆ ਪਿਓਰ, ਕਿਉਂਕਿ ਥੋੜਾ ਜਿਹਾ ਕ੍ਰਾਸ ਪਾਣਾ। ਦੇਖੋ ਲੇਵਾ ਲੂਆ ਦੇਖੋ ਤੁਸੀਂ, ਲੇਵਾ ਲੂਆ ਬਹੁਤ ਸੋਹਣਾ ਗਾ, ਕੱਲਾ ਕੱਲਾ ਨਿਖੜਵਾ ਥਣ ਆ। ਘੁਮਾ ਲਿਆ ਬਈ, ਘੁਮਾ ਲਿਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਚੰਗੀ ਕ੍ਰਾਸ ਗਾਂ ਲੈਣੀ ਆ, ਚੰਗੇ ਦੁੱਧ ਵਾਲੀ, ਤਾਂ ਦੁੱਧ ਇਹਨੇ ਸੋਹਣਾ ਪਾ ਦੇਣਾਗਾ। ਹੁਣ ਮੰਨ ਕੇ ਚੱਲੋ ਵੀ 14-15 ਕਿਲੋ ਬੋਲੇ ਤੋਂ ਸਟਾਰਟਿੰਗ ਕਰੀਏ। ਥਣ ਕੱਲਾ ਕੱਲਾ ਨਿਖੜਵਾ, ਬੱਛੀ ਆ ਗਈ ਮਗਰ, ਆ ਬੱਛੀ ਆ ਮਗਰ ਇਹਦੇ, ਬੱਛੀ ਆ ਗਈ। ਲੈ ਚੱਲ ਅੰਦਰ, ਮਗਰ ਬੱਛੀ ਆ। ਸੋ ਦੇਖੋ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆਗਾ। ਦੂਜਾ ਸੂਆ ਸੂਈ ਆ, ਪਹਿਲੇ ਸੂਏ ਨੇ 17-18 ਲੀਟਰ ਦੁੱਧ ਦਿੱਤਾਗਾ। ਇਸ ਵਾਰੀ ਤੁਸੀਂ 20 ਮੰਨ ਕੇ ਲੈ ਲਿਓ, ਚਾਹੇ 17-18 ਮੰਨ ਕੇ ਲੈ ਲਿਓ, ਕਿਉਂਕਿ ਸੇਵਾ ਦੇਣ ਵਾਲੇ ਨੇ ਚੰਗਾ ਦੁੱਧ ਪਾਉਣਾ। ਦੁੱਧ ਇਹਦਾ ਚਿੱਟਾ ਹੋਊਗਾ ਤੇ ਦੁੱਧ ਸੰਘਣਾ ਫੈਂਟ ਵਾਲਾ ਹੋਊਗਾ। ਬਾਕੀ ਗਰਮੀ ਭੋਰਾ ਨਹੀਂ ਮਨਾਉਂਦੀਆਂ, ਦੋਨੇ ਟੌਪ ਦੀਆਂ ਬੱਛੀਆਂ ਆ ਗਈਆਂ। ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊਗਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।